ਵਿਧਾਨ ਸਭਾ ਦੇ ਅੰਦਰ ਵੱਡਾ ਭਰਤੀ ਘੁਟਾਲਾ ਹੋਇਆ, ਜਿਹਦੇ ਕਰਕੇ ਸਪੀਕਰ kultar singh sandhwan ਤੇ ਮੰਤਰੀ ਹਰਜੋਤ ਬੈਂਸ ਨਿਸ਼ਾਨੇ ਤੇ ਨੇ, ਕਸੂਤੇ ਫਸ ਗਏ ਨੇ। ਕਿ ਮੁੱਖ ਮੰਤਰੀ Bhagwant Maan ਇਸ ਮਸਲੇ ਦੇ ਵਿੱਚ ਕੋਈ ਕਾਰਵਾਈ ਕਰਨਗੇ? ਬਹੁਤ ਅਹਿਮ ਖੁਲਾਸਾ ਜਿਹੜਾ ਤੁਹਾਡੇ ਅੱਗੇ, ਬਹੁਤ ਵੱਡਾ ਖੁਲਾਸਾ ਜਿਹੜਾ ਉਹ ਕਰਨ ਜਾ ਰਹੇ ਆ। ਮਸਲਾ ਕੀ ਹੈ, ਮਾਮਲਾ ਕੀ ਹੈ, ਦੇਖ ਕੇ ਅੱਖਾਂ ਟੱਡੀਆਂ ਜਿਹੜੀਆਂ ਉਹ ਰਹਿ ਜਾਣਗੀਆਂ, ਸੁਣ ਕੇ ਹੈਰਾਨ ਹੋ ਜਾਓਗੇ। ਔਰ ਮੁੱਖ ਮੰਤਰੀ Bhagwant Maan ਦੇ ਪਾਲੇ ਦੇ ਵਿੱਚ ਹੁਣ ਗੇਮ ਹੈ ਕਿ ਲੋਕਾਂ ਦੀ ਭਰੋਸੇਯੋਗਤਾ ਜਿੱਤਣ ਦੇ ਲਈ ਇਹਦੇ ਵਿੱਚ ਕੋਈ ਕਾਰਵਾਈ ਕਰਨਗੇ। ਅਹਿਮ ਮਸਲੇ ਤੇ ਗੱਲਬਾਤ ਕਰਨੀ ਹੈ। ਔਰ ਦੂਜੇ ਪਾਸੇ ਅੱਜ ਪੰਜਾਬ ਦੀਆਂ ਜਿਮਨੀ ਚੋਣਾਂ ਦਾ ਐਲਾਨ ਹੋਣ ਜਾ ਰਿਹਾ, ਨਾਲ ਹੀ ਨਾਲ ਹਰਿਆਣਾ ਤੇ ਜੰਮੂ ਕਸ਼ਮੀਰ ਦੀਆਂ ਚੋਣਾਂ ਦਾ ਵੀ 3 ਵਜੇ ਪ੍ਰੈਸ ਕਾਨਫਰੰਸ ਹੈ। ਹੋਰ ਕੀ ਕੁਝ ਖਾਸ ਰਹੇਗਾ, ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੇ ਲਈ ਅਣਖੀ ਸਾਹਿਬ ਜੁੜੇ ਆ। ਅਣਖੀ ਸਾਹਿਬ ਦਾ ਸਵਾਗਤ ਕਰਦਾ ਪਹਿਲਾਂ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਸ਼ੁਰੂਆਤ ਦੇ ਵਿੱਚ ਨਾ ਥੋੜਾ ਜਿਹਾ ਇਹਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਕਿ ਇਹ ਜਿਹੜੀ ਭਰਤੀ ਘੁਟਾਲਾ ਸੀਗਾ, ਭਰਤੀ ਘੁਟਾਲਾ ਕਾਂਗਰਸ ਸਰਕਾਰ ਮੌਕੇ ਹੋਇਆ ਦੱਸਿਆ ਜਾ ਰਿਹਾ ਸੀ, ਔਰ ਦੱਸਿਆ ਵੀ ਕਿਹਨੇ? ਸਪੀਕਰ kultar singh sandhwan ਤੇ ਮੰਤਰੀ ਹਰਜੋਤ ਬੈਂਸ ਨੇ। ਇਹ ਕਹਿੰਦੇ ਸੀ ਕਿ ਇਹ ਬਹੁਤ ਵੱਡਾ ਘੁਟਾਲਾ ਹੋਇਆ, ਇਹਦੀ ਜਾਂਚ ਹੋਣੀ ਚਾਹੀਦੀ ਹੈ ਤੇ ਜੇ ਜਾਂਚ ਹੋਊਗੀ ਤਾਂ ਕਾਂਗਰਸ ਦੇ ਵੱਡੇ ਵੱਡੇ ਲੀਡਰ ਸਣੇ ਸਪੀਕਰ ਉਦੋਂ ਦੇ ਇਹਦੇ ਵਿੱਚ ਕਹਿੰਦੇ ਫਸ ਜਾਣਗੇ। ਔਰ ਕਹਿੰਦੇ ਕਿ ਸਾਡੀ ਸਰਕਾਰ ਆਉਣ ਤੇ ਇਸ ਘੁਟਾਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾਊਗੀ। ਸਰਕਾਰ ਆਈ ਨੂੰ 2.5 ਸਾਲ ਹੋ ਗਏ ਅਣਖੀ ਸਾਹਿਬ, ਪਰ ਇਸ ਮਸਲੇ ਦੇ ਵਿੱਚ ਕੁਝ ਨਹੀਂ ਕੀਤਾ ਗਿਆ। ਮੇਰੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਦੇ ਨਾਲ ਫੋਨ ਤੇ ਗੱਲ ਹੋਈ, ਮੈਂ ਉਹਨਾਂ ਨੂੰ ਪੁੱਛਿਆ ਕਿ ਭਾਈ ਇਹਦੇ ਵਿੱਚ ਕਾਰਵਾਈ ਕਿਉਂ ਨਹੀਂ ਕਰਦੇ? ਉਹ ਕਹਿੰਦੇ ਜੀ ਮਾਮਲਾ ਜਿਹੜਾ ਉਹ ਅਦਾਲਤ ਦੇ ਵਿੱਚ ਆ, ਇਸ ਕਰਕੇ ਅਸੀਂ ਕਰ ਨਹੀਂ ਪਾ ਰਹੇ। ਪਰ ਜਦੋਂ ਮੈਂ ਇਸ ਅਦਾਲਤੀ ਮਾਮਲੇ ਦੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਇਸ ਸੰਬੰਧੀ ਕੋਈ ਵੀ ਮਾਮਲਾ ਜਿਹੜਾ ਅਦਾਲਤ ਦੇ ਵਿੱਚ ਨਹੀਂ, ਸਿਰਫ 5 ਕੇਸ ਚੱਲਦੇ ਆ, ਔਰ ਉਹ 5 ਕੇਸ ਵੀ ਜਿਹੜੇ ਲੋਕਾਂ ਨੇ ਇੰਡੀਵਿਜੂਅਲੀ ਤੌਰ ਤੇ ਪਾਏ ਹੋਏ ਆ, ਔਰ ਉਹ ਕੇਸ ਇਸ ਦੀ ਜਾਂਚ ਕਰਵਾਉਣ ਦੇ ਰੁਕਾਵਟ ਨਹੀਂ ਬਣਦੇ, ਜਾਂਚ ਕਰਵਾਈ ਜਾ ਸਕਦੀ ਹੈ। ਔਰ ਦੂਜੇ ਪਾਸੇ ਪਿਛਲੇ ਸਾਲ ਸਤੰਬਰ ਦੇ ਵਿੱਚ ਅਣਖੀ ਸਾਹਿਬ ਅਦਾਲਤ ਜਿਹੜੇ ਆਪਣੇ ਜਿਹੜੇ ਵਿਜੀਲੈਂਸ ਹੈ ਉਹਨਾਂ ਨੇ ਇਹ ਗੱਲ ਮੰਨੀ ਕਿ ਭਾਈ ਵਾਕਈ ਇਹਦੇ ਵਿੱਚ ਘੁਟਾਲਾ ਹੋਇਆ, ਸਾਨੂੰ ਇਹਦੀ ਜਾਂਚ ਕਰਨ ਦੀ ਜਿਹੜੀ ਹੈ ਉਹ ਇਜਾਜ਼ਤ ਦਿੱਤੀ ਜਾਵੇ। 1 ਸਾਲ ਹੋ ਗਿਆ, ਵਿਜੀਲੈਂਸ ਨੂੰ ਇਜਾਜ਼ਤ ਨਹੀਂ ਦਿੱਤੀ ਗਈ। ਚਲੋ ਜੇ ਸਪੀਕਰ ਸਾਹਿਬ ਦੀ ਆਪਾਂ ਗੱਲ ਮੰਨ ਵੀ ਲਈਏ ਕਿ ਭਾਈ ਠੀਕ ਹੈ ਵੀ ਜੇ ਇਹ ਮਸਲਾ ਜਿਹੜਾ ਕੋਰਟ ਦੇ ਵਿੱਚ ਚੱਲ ਰਿਹਾ, ਤਾਂ ਫਿਰ ਜਿਹੜੇ ਲੋਕ ਤੁਸੀਂ ਕਹਿ ਰਹੇ ਆ ਕਿ ਇਹ ਗਲਤ ਤਰੀਕੇ ਦੇ ਨਾਲ ਭਰਤੀ ਹੋਏ ਆ, ਜਿਹੜੇ ਲੋਕਾਂ ਬਾਰੇ ਤੁਸੀਂ ਕਹਿ ਰਹੇ ਸੀ ਕਿ ਇਹ ਪੈਸੇ ਦੇ ਕੇ ਭਰਤੀ ਹੋਏ ਆ, ਉਹਨਾਂ ਲੋਕਾਂ ਨੂੰ ਫਿਰ ਤੁਹਾਡੀ ਸਰਕਾਰ ਨੇ ਕਨਫਰਮ ਕਿਵੇਂ ਕਰ ਦਿੱਤਾ ਜੀ? ਉਹਨਾਂ ਲੋਕਾਂ ਨੂੰ ਤੁਹਾਡੀ ਸਰਕਾਰ ਨੇ ਕਿਸ ਤਰੀਕੇ ਦੇ ਨਾਲ ਪ੍ਰਮੋਸ਼ਨਾਂ ਦੇ ਦਿੱਤੀਆਂ? ਜੇ ਮਸਲਾ ਕੋਰਟ ਦੇ ਵਿੱਚ ਆ, ਇਹ ਵੀ ਸਪੀਕਰ ਸਾਹਿਬ ਨੂੰ ਦੱਸਣਾ ਚਾਹੀਦਾ। ਸਪੀਕਰ ਸਾਹਿਬ ਨੂੰ ਜੇ ਸਾਡਾ ਪ੍ਰੋਗਰਾਮ ਦੇਖਣਗੇ, ਉਹਨਾਂ ਨੂੰ ਪੂਰਾ ਮੌਕਾ, ਸਾਨੂੰ ਆਪਣਾ ਪੱਖ ਜਿਹੜਾ ਉਹ ਦੇ ਦਿਓ। ਔਰ ਮਸਲਾ ਇਹ ਹੈ ਕਿ ਸਵਾਲ ਇਹ ਉੱਠ ਰਿਹਾ ਕਿ ਮੰਤਰੀ ਹਰਜੋਤ ਬੈਂਸ ਤੇ ਸਪੀਕਰ ਕੁਲਤਾਰ ਸੰਧਵਾਂ ਇਸ ਮਸਲੇ ਦੀ ਜਾਂਚ ਤੇ ਹੁਣ ਬੋਲ ਕਿਉਂ ਨਹੀਂ ਰਹੇ? ਸਪੀਕਰ ਸੰਧਵਾਂ ਨਾਲ ਗੱਲ ਕੀਤੀ, ਉਹਨਾਂ ਨੇ ਇਹ ਬਹਾਨਾ ਲਾ ਦਿੱਤਾ, ਮੰਤਰੀ ਹਰਜੋਤ ਬੈਂਸ ਨੇ ਤਾਂ ਜਵਾਬ ਹੀ ਜਿਹੜਾ ਉਹ ਨਹੀਂ ਦਿੱਤਾ। ਦੂਜੇ ਪਾਸੇ ਜੇ ਗੱਲ ਕਰਾਂ, ਮੈਂ ਵਿਜੀਲੈਂਸ ਚੀਫ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਵੀ ਫੋਨ ਜਿਹੜਾ ਉਹ ਚੁੱਕਿਆ ਨਹੀਂ। ਔਰ ਹੁਣ ਇਹਦੇ ਤੇ ਬਹੁਤ ਵੱਡੇ ਸਵਾਲ ਪੈਦਾ ਹੋ ਰਹੇ ਅਣਖੀ ਸਾਹਿਬ ਵੀ ਕਿਵੇਂ ਇਹਦੇ ਵਿੱਚ ਪ੍ਰਮੋਸ਼ਨਾਂ ਹੋ ਗਈਆਂ, ਕਿਵੇਂ ਕਨਫਰਮੇਸ਼ਨਾਂ ਹੋ ਗਈਆਂ, ਜੇ ਭਰਤੀ ਘੁਟਾਲੇ ਦੀ ਜਾਂਚ ਕਿਉਂ ਨਹੀਂ ਕਰਵਾਈ ਜਾ ਰਹੀ? ਇਹਦੇ ਤੇ ਬਹੁਤ ਵੱਡੇ ਸਵਾਲ ਆ ਔਰ ਲੋਕ ਮੂੰਹੋਂ ਮੂੰਹੋਂ ਗੱਲਾਂ ਕਰਦੇ ਕਿ ਕਿਤੇ ਸਪੀਕਰ ਸਾਹਿਬ ਦੀ ਪੁਰਾਣੇ ਸਪੀਕਰ ਦੇ ਨਾਲ ਸੈਟਿੰਗਾਂ ਤਾਂ ਨਹੀਂ ਹੋ ਗਈਆਂ। ਔਰ ਚਰਚਾ ਇਹ ਵੀ ਹੈ ਕਿ ਜਿਹੜੀ ਜਿਸ ਤਰੀਕੇ ਦੇ ਨਾਲ ਇਹ ਕਹਿ ਰਹੇ ਆ ਕਿ ਭਾਈ ਇਹ ਭਰਤੀ ਗਲਤ ਹੋਈ ਆ, ਕਹਿੰਦੇ ਕਿ ਉਸੇ ਤਰੀਕੇ ਦੇ ਨਾਲ ਭਰਤੀਆਂ ਅੱਗੇ ਵੀ ਹੋ ਗਈਆਂ ਨੇ, ਸ਼ਾਇਦ ਇਸੇ ਕਰਕੇ ਤਾਂ ਨਹੀਂ ਚੁੱਪ ਕਰਕੇ। ਕਿਵੇਂ ਦੇਖਦੇ ਹੋ ਕੀ ਮਸਲਾ ਔਰ ਸਪੀਕਰ ਸਾਹਿਬ ਕਿਉਂ ਚੁੱਪ ਨੇ? ਸਪੀਕਰ ਸਾਹਿਬ ਕਿਉਂ, ਕੀ ਕਿਤੇ ਕੋਈ ਝੂਠ ਤਾਂ ਨਹੀਂ ਬੋਲ ਰਹੇ, ਕਿਤੇ ਕੋਈ ਛੁਪਾ ਤਾਂ ਨਹੀਂ ਰਹੇ? ਮਾਮਲਾ ਕੀ ਹੈ ਜੀ ਇਸ ਪੂਰੇ ਮਸਲੇ ਤੇ?
ਸੁਖਵਿੰਦਰ ਜੀ, ਜਦੋਂ ਇਹ ਭਰਤੀ ਘੁਟਾਲਾ ਹੋਇਆ ਔਰ ਉਸ ਤੋਂ ਉਸ ਸਮੇਂ ਜਿਹੜੀ Aam Aadmi Party ਹੀ ਵਿਰੋਧੀ ਧਿਰ ਵਿੱਚ ਸੀ, ਔਰ ਵਿਰੋਧੀ ਧਿਰ ਦਾ ਹਮੇਸ਼ਾ ਰੁਝਾਨ ਇਹੋ ਹੀ ਰਹਿੰਦਾ ਕਿ ਉਹਨਾਂ ਨੇ ਜਦੋਂ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣੀ, ਉਦੋਂ ਸੱਤਾਧਾਰੀ ਧਿਰ ਦੇ ਉੱਤੇ ਹਮਲੇ ਕਰਦੇ ਆ। ਉਸ ਵਕਤ ਕੁਲਤਾਰ ਸਿੰਘ ਸੰਧਵਾਂ ਤੇ ਹਰਜੋਤ ਬੈਂਸ ਹੁਣੀ ਇਸ ਮੁੱਦੇ ਨੂੰ ਬੜਾ ਉਹਨਾਂ ਨੇ ਜ਼ੋਰ ਸ਼ੋਰ ਨਾਲ ਚੁੱਕਿਆ ਕਿ ਕਾਂਗਰਸ ਸਰਕਾਰ ਸਮੇਂ ਜਿਹੜਾ ਘੁਟਾਲਾ ਹੋਇਆ, 150 ਬੰਦਾ ਵਿਧਾਨ ਸਭਾ ਦੇ ਵਿੱਚ ਨਜਾਇਜ਼ ਤੌਰ ਤੇ ਭਰਤੀ ਜਿਹੜਾ ਕੀਤਾ ਗਿਆ। ਹਾਲਾਂਕਿ ਉਸ ਸਮੇਂ ਕਾਂਗਰਸ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤਾ ਗਿਆ। ਜਦੋਂ ਇਸ਼ਤਿਹਾਰ ਦਿੱਤਾ ਗਿਆ ਤਾਂ ਸਿੱਧੂ ਸਾਹਿਬ 1800 ਬੰਦਾ ਉੱਥੇ ਇੰਟਰਵਿਊ ਦੇਣ ਜਿਹੜਾ ਉਹ ਆ ਗਿਆ। ਹੁਣ ਬੜੀ ਹੈਰਾਨਗੀ ਦੀ ਗੱਲ ਆ ਕਿ ਜਿਹੜੀਆਂ ਭਰਤੀਆਂ ਤੇ ਉਹ ਮੈਰਿਟ ਦੇ ਆਧਾਰ ਤੇ ਕਰਦੀਆਂ ਸੀ, ਪਰ ਮੈਰਿਟ ਕਿਸ ਤਰੀਕੇ ਨਾਲ ਕੀਤੀ ਗਈ, ਇੰਟਰਵਿਊ ਲੈ ਲਈ ਗਈ 1800 ਬੰਦੇ ਦੀ ਇੱਕ ਦਿਨ ਦੇ ਵਿੱਚ ਹੀ। ਉਸ ਤੋਂ ਅੱਗੇ ਹੈਰਾਨੀਜਨਕ ਕੀ ਕਿ ਚਲੋ ਥੋੜਾ ਬਹੁਤਾ ਇਸ ਮਸਲੇ ਨੂੰ ਪਾਰਦਰਸ਼ੀ ਬਣਾਉਣ ਵਾਸਤੇ ਉਸ ਸਮੇਂ ਦੀ ਕਾਂਗਰਸ ਸਰਕਾਰ ਨੇ ਇਹਨਾਂ ਭਰਤੀਆਂ ਨੂੰ ਠੀਕ ਕਰਨ ਵਾਸਤੇ 1800 ਬੰਦੇ ਦਾ ਟੈਸਟ ਵੀ ਲਿਆ, ਦੋ ਸ਼ਿਫਟਾਂ 'ਚ, ਉਹ ਵੀ ਇੱਕੋ ਦਿਨ ਹੀ। ਤੇ ਹੈਰਾਨੀ ਦੀ ਗੱਲ ਆ ਕਿ ਜਿਹੜੇ ਸਵਾਲ ਪਹਿਲੀ ਸ਼ਿਫਟ 'ਚ ਸਿੱਧੂ ਸਾਹਿਬ ਪਾਏ ਗਏ, ਉਹੀ ਸਵਾਲ ਜਿਹੜੇ ਆ ਦੂਜੀ ਸ਼ਿਫਟ 'ਚ ਪਾਏ ਗਏ। ਭਾਵ 1800 ਬੰਦਿਆਂ ਦੇ ਵਿੱਚੋਂ 150 ਬੰਦਾ ਜਿਹੜਾ ਉਹ ਭਰਤੀ ਕਰ ਲਿਆ ਗਿਆ ਨਿਯਮਤ ਰੂਪ ਦੇ ਵਿੱਚ ਠੇਕੇ ਦੇ ਆਧਾਰ ਦੇ ਉੱਤੇ। ਪਰ ਹੈਰਾਨਗੀ ਦੀ ਗੱਲ, ਉਹ ਜਿੰਨੇ ਵੀ ਬੰਦੇ ਸੀ ਸਿੱਧੂ ਸਾਹਿਬ, ਉਹ ਕੇਪੀ ਰਾਣਾ ਕੇਪੀ ਦੇ ਨਜ਼ਦੀਕੀ ਰਿਸ਼ਤੇਦਾਰਾਂ ਦੇ ਵਿੱਚੋਂ ਸਨ, ਮਨਪ੍ਰੀਤ ਬਾਦਲ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਸਨ, ਕਈ ਵਿਧਾਇਕਾਂ ਦੇ ਵਿੱਚੋਂ ਵੀ ਤੇ ਕਈ ਮੰਤਰੀਆਂ ਦੇ ਵਿੱਚੋਂ। ਤੇ ਇਹਦੇ ਨਾਲ ਹੀ ਨਾਲ ਕੈਥਲ ਤੇ ਰੋਹਤਕ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ ਵੀ ਬੰਦੇ ਜਿਹੜੇ ਸੀ ਉਹ ਵਿਧਾਨ ਸਭਾ 'ਚ ਸਿੱਧੂ ਸਾਹਿਬ ਭਰਤੀ ਕੀਤੇ ਗਏ, 150 ਬੰਦਾ। ਜਦੋਂ ਇਹ ਮਸਲਾ ਸਾਹਮਣੇ ਉੱਠਿਆ, ਸਭ ਗੱਲਾਂ ਸਾਹਮਣੇ ਆਈ ਜਾਂਦੀਆਂ, ਤਾਂ ਉਸ ਵਕਤ ਫਿਰ ਹਰਜੋਤ ਬੈਂਸ ਨੇ ਇਸ ਮੁੱਦੇ ਨੂੰ ਬੜਾ ਚੁੱਕਿਆ। ਮੈਨੂੰ ਯਾਦ ਆ ਕਿ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸਾਂ ਉਹਨਾਂ ਨੇ ਕੀਤੀਆਂ, ਵਿਧਾਨ ਸਭਾ ਦੇ ਵਿੱਚ ਵੀ ਮੈਨੂੰ ਯਾਦ ਆ ਕਿ ਇੱਕ ਵਾਰੀ ਉਹ ਬੋਲੇ ਸੀ ਇਸ ਮੁੱਦੇ ਦੇ ਉੱਤੇ। ਤਾਂ ਕੁਲਤਾਰ ਸਿੰਘ ਸੰਧਵਾਂ ਹੋਣਾ ਦੇ ਤੇ ਚਲੋ ਤੁਸੀਂ ਗੱਲ ਜਿਹੜੀ ਉਹ ਕਰ ਦਿੱਤੀ ਗਈ ਹੈ। ਹੁਣ ਸਿੱਧੂ ਸਾਹਿਬ, ਪ੍ਰਸ਼ਨ ਇਹ ਹੈਗਾ ਕਿ ਜਿਹੜੇ ਸਵਾਲ ਤੁਸੀਂ ਉਠਾਏ ਆ, ਸਵਾਲਾਂ ਦੇ ਘੇਰੇ ਵਿੱਚ ਕਾਰਜਕਾਰੀ ਜਿਹੜੀ ਆ kultar singh sandhwan ਦੇ ਵੀ ਆ ਜਾਂਦੀ ਤੇ ਹਰਜੋਤ ਬੈਂਸ ਦੇ ਵੀ ਸਵਾਲਾਂ ਦੇ ਘੇਰੇ ਵਿੱਚ ਉਹ ਦੋਵੇਂ ਆ ਜਾਂਦੇ ਕਾਰਜ ਕਿਸ ਤਰੀਕੇ ਨਾਲ? ਕਿਉਂਕਿ ਜੇਕਰ ਪਹਿਲੇ ਸਮੇਂ ਤੁਸੀਂ ਇਹਨਾਂ ਮੁੱਦਿਆਂ ਨੂੰ ਉਠਾਇਆ ਔਰ ਇਹਨਾਂ ਮੁੱਦਿਆਂ ਦੀ ਜਾਂਚ ਦੀ ਮੰਗ, ਜਾਂਚ ਕਰਾਉਣ ਦੀ ਗੱਲ ਕੀਤੀ, ਤੇ ਜੇਕਰ ਵਿਜੀਲੈਂਸ ਨੂੰ ਜਾਂਚ ਮੰਗਣ ਵਾਸਤੇ 1 ਸਾਲ ਤੋਂ ਵਧੇਰੇ ਦਾ ਸਮਾਂ ਹੋ ਚੁੱਕਾ, ਤਾਂ Bhagwant Maan ਹੁਣਾਂ ਨੇ ਤਾਂ ਕਦੇ ਇਸ ਮੁੱਦੇ ਤੇ ਕੋਈ ਗੱਲ ਹੀ ਨਹੀਂ ਕੀਤੀ। ਪਰ ਘੱਟ ਤੋਂ ਘੱਟ ਸਪੀਕਰ ਤੁਸੀਂ ਜੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ, ਤੇ ਵਿਧਾਨ ਸਭਾ ਦੇ ਵਿੱਚ ਹੀ ਉਹ ਜਿਹੜੀਆਂ ਭਰਤੀਆਂ ਜਿਹੜੀਆਂ ਹੁੰਦੀਆਂ ਨੇ, ਫਿਰ ਸਭ ਤੋਂ ਵੱਡੀ ਜ਼ਿੰਮੇਵਾਰੀ ਤਾਂ ਜਿਹੜੀ ਆ ਬਣ ਜਾਂਦੀ ਆ, kultar singh sandhwan ਹੋਣਾਂ ਦੀ ਬਣ ਜਾਂਦੀ ਆ। ਪਰ ਜਿਸ ਤਰੀਕੇ ਦੀ ਤੁਸੀਂ ਸਥਿਤੀ ਬਿਆਨ ਕੀਤੀ ਆ ਕਿ ਜਦੋਂ ਤੁਸੀਂ ਉਹਨਾਂ ਨੂੰ ਪੁੱਛਿਆ ਕਿ ਹਾਂ ਭਈ ਇਹਦੀ ਜਾਂਚ ਕਿਉਂ ਨਹੀਂ ਹੋ ਰਹੀ, ਤਾਂ ਉਹਨਾਂ ਨੇ ਮੈਟਰ is ਸਬ ਜੂਡੀਸ ਕਹਿ ਕੇ ਪੱਲਾ ਝਾੜ ਲਿਆ। ਹੁਣ ਮੈਟਰ is ਸਬ ਜੂਡੀਸ ਜੇਕਰ ਕੋਰਟ ਵਿੱਚ ਕੇਸ ਚੱਲਦਾ ਪਿਆ ਤਾਂ ਨਿੱਜੀ ਪੱਧਰ ਤੇ ਪੰਜਾਂ ਬੰਦਿਆਂ ਦੇ ਖਿਲਾਫ ਆ, 145 ਬੰਦੇ ਤਾਂ ਫਿਰ ਵੀ ਨਜਾਇਜ਼ ਭਰਤੀ ਆ, ਫਿਰ ਘੱਟੋ ਘੱਟ ਉਹਨਾਂ ਦੀ ਤਾਂ ਜਾਂਚ ਹੋ ਸਕਦੀ ਆ। ਚਲੋ ਉਹ ਵੀ ਜਾਂਚ ਤੁਸੀਂ ਨਾ ਕਰਾਓ, ਕੋਈ ਗੱਲ ਨਹੀਂ, ਕਿਉਂਕਿ ਤੁਹਾਡੀ ਸਰਕਾਰ ਆ। ਫਿਰ ਜੇਕਰ ਤੁਸੀਂ
ਨਹੀਂ ਨਹੀਂ ਅਣਖ ਸਾਹਿਬ, ਉਹਨਾਂ ਬੰਦਿਆਂ ਦੇ ਵੱਲੋਂ ਨਹੀਂ ਪਾਈ ਗਈ ਪਟੀਸ਼ਨ, ਏਦਾਂ ਨਹੀਂ ਹੈ ਕਿ 145 ਜਾਂ ਉਹ ਨਹੀਂ, ਉਹ ਥੋੜ੍ਹਾ ਜਿਹਾ ਠੀਕ ਨਹੀਂ ਹੈ ਜੀ।
ਨਹੀਂ, ਮੈਂ ਜਿਹੜੀ ਗੱਲ ਕਰ ਰਿਹਾ, ਜਿਸ ਤਰ੍ਹਾਂ ਪੰਜ ਬੰਦਿਆਂ ਨੇ ਦੱਸਿਆ ਕਿ ਉਹਨਾਂ ਦਾ ਕੇਸ ਜਿਹੜਾ ਅਦਾਲਤ 'ਚ ਚੱਲਦਾ ਪਿਆ, ਮੈਂ ਉਸ ਸੰਦਰਭ ਦੀ ਗੱਲ ਕਰ ਰਿਹਾ। ਸਿੱਧੂ ਸਾਹਿਬ, ਅਗਲੀ ਗੱਲ ਜਿਹੜੀ ਹੈ ਕਿ ਠੀਕ ਹੈ ਤੁਸੀਂ ਮੈਟਰ ਸਬ ਜੂਡੀਸ ਕਹਿ ਕੇ ਪੱਲਾ ਝਾੜ ਲਿਆ, ਪਰ ਜਿਸ ਤਰੀਕੇ ਨਾਲ ਤੁਸੀਂ ਆਹ ਸਥਿਤੀ ਬਿਆਨ ਕੀਤੀ ਕਿ ਉਹਨਾਂ ਬੰਦਿਆਂ ਨੂੰ ਪ੍ਰਮੋਸ਼ਨ ਜਿਹੜੀ ਆ ਉਹ ਕਰ ਦਿੱਤੀ ਗਈ ਆ, ਉਹਨਾਂ ਨੂੰ ਰੈਗੂਲਰ ਕਰ ਦਿੱਤਾ ਗਿਆ, ਆਪਣੇ ਆਪ ਦੇ ਵਿੱਚ ਤਾਂ ਫਿਰ ਪ੍ਰਸ਼ਨ ਇਹ ਬਣ ਜਾਂਦਾ ਕਿ ਹਾਂ ਵੀ ਹੋ ਕੀ ਰਿਹਾ, ਕਿ ਪੁਰਾਣੇ ਸਪੀਕਰ ਦੇ ਨਾਲ ਕਿਸੇ ਕਿਸਮ ਦੀ ਜਾਂ ਪੁਰਾਣੀ ਕਾਂਗਰਸ ਸਰਕਾਰ ਦੇ ਨਾਮ ਉਹੋ ਜਿਹੀ ਗੱਲਬਾਤ ਹੋ ਗਈ ਹੈ ਕਿ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਹੁੰਦੀ ਰਹੀ ਆ। ਤੇ ਜਾਂ ਸਭ ਤੋਂ ਵੱਡਾ ਪ੍ਰਸ਼ਨ ਇਹ ਹੈ, ਜਿਸ ਤਰੀਕੇ ਦਾ ਅਸੀਂ ਜਾਣਕਾਰੀ ਦੇ ਰਹੇ ਹਾਂ ਕਿ ਜਿਸ ਤਰੀਕੇ ਦੀਆਂ ਭਰਤੀਆਂ ਪਿਛਲੇ ਦੌਰ 'ਚ ਹੋਈਆਂ ਉਸੇ ਤਰੀਕੇ ਦੀਆਂ ਭਰਤੀਆਂ ਕਹਿੰਦੇ ਨੇ ਹੁਣ ਦੁਬਾਰਾ ਹੋ ਗਈਆਂ, ਸ਼ਾਇਦ ਇਸ ਕਰਕੇ ਇਹ ਜਾਂਚ ਜਿਹੜੀ ਬੰਦ ਹੋ ਗਈ ਆ। ਸਿੱਧੂ ਸਾਹਿਬ, ਜੋ ਵੀ ਹੋਵੇ, ਇਹ ਜਿਹੜਾ ਇਸ ਵੇਲੇ ਰੌਲਾ ਪਿਆ ਆ, ਇਸ ਮੁੱਦੇ ਦਾ ਕਿਸੇ ਨਾ ਕਿਸੇ ਤਲ ਪੱਥਰ ਜਿਹੜਾ ਜ਼ਰੂਰ ਲੱਗਣਾ ਚਾਹੀਦਾ। ਬਾਕੀ ਗੱਲ ਕਰਦੇ Bhagwant Maan ਹੋਣਾਂ ਦੀ, ਕਿ Bhagwant Maan ਹੁਣੀ ਇਸ ਮੁੱਦੇ ਤੇ ਵਿਜੀਲੈਂਸ ਨੂੰ ਇਜਾਜ਼ਤ ਜਿਹੜੀ ਆ ਉਹ ਕਿਉਂ ਨਹੀਂ ਦੇ ਰਹੇ? ਤੁਸੀਂ ਸਿੱਧੂ ਸਾਹਿਬ ਇਸ ਮੁੱਦੇ ਦੀ ਤਾਂ ਗੱਲ ਛੱਡੋ, ਇਹ ਮੁੱਦਾ ਤਾਂ ਚਲੋ ਇੱਕ ਬੜਾ ਛੋਟਾ ਜਿਹਾ ਮੁੱਦਾ ਆ, ਮਤਲਬ ਛੋਟਾ ਮੁੱਦਾ ਮੈਂ ਤਾਂ ਕਰਕੇ ਕਹਿ ਰਿਹਾ ਕਿ ਇੱਕ ਭਰਤੀਆਂ ਦੇ ਨਾਲ ਮੁੱਦਾ, ਜਿਹੜਾ ਇੱਕ ਐਡਾ ਵੱਡਾ ਮੁੱਦਾ ਜਿਹਦੇ ਨਾਲ ਪੰਜਾਬ ਦੇ ਜਾਂ ਦੁਨੀਆ ਭਰ ਦੇ ਸਿੱਖ ਜਿਹੜੇ ਆ ਜੁੜੇ ਆ, ਰਾਮ ਰਹੀਮ ਦਾ ਬੇਅਦਬੀਆਂ ਵਾਲੇ ਕੇਸ ਦੇ ਵਿੱਚ, ਜਿੱਥੋਂ ਪੰਜਾਬ ਪੁਲਿਸ ਇਜਾਜ਼ਤ ਮੰਗ ਰਹੀ ਹੈ ਬੀਤੇ ਲੰਮੇ ਸਮੇਂ ਤੋਂ ਉਹ ਫਾਈਲ ਜਿਹੜੀ ਹੈ Bhagwant Maan ਹੋਣਾਂ ਦੀ ਟੇਬਲ ਤੇ ਪਈ ਹੈ, ਤੇ Bhagwant Maan ਹੋਣੀ ਕਦੇ ਉਸ ਟੇਬਲ ਤੇ ਪਈ ਫਾਈਲ ਨੂੰ ਕਦੀ ਵੇਖਣ ਦਾ ਉਹਨਾਂ ਨੇ ਚਾਰਾ ਹੀ ਨਹੀਂ ਕੀਤਾ ਕਿ ਹਾਂ ਵੀ ਉਹ ਮੁੱਦਾ ਸਭ ਤੋਂ ਵੱਡਾ ਸੈਂਸਿਟਿਵ ਮੁੱਦਾ ਆ ਕਿ ਜਿਸ ਮੁੱਦੇ ਦੇ ਉੱਤੇ ਪੰਜਾਬ ਦਾ ਹਰ ਵਿਅਕਤੀ ਚਾਹੁੰਦਾ ਆ ਕਿ ਇਸ ਦੀ ਜਾਂਚ ਹੋਵੇ, ਜਿਹੜਾ ਸੰਬੰਧਿਤ ਦੋਸ਼ੀ ਆ ਉਸ ਨੂੰ ਜੇਲ੍ਹ ਦੇ ਪਿੱਛੇ ਸਲਾਖਾਂ ਦੇ ਪਿੱਛੇ ਡੱਕਿਆ ਜਾਵੇ। ਤਾਂ ਮੁੱਖ ਮੰਤਰੀ ਸਾਹਿਬ ਨੇ ਤਾਂ ਸਿੱਧੂ ਸਾਹਿਬ ਕਦੀ ਉਹਦੇ ਪ੍ਰਤੀ ਕੋਈ ਆਪਣਾ ਅਸੀਂ ਕਹਿ ਸਕਦੇ ਕਦੀ ਗੱਲ ਨਹੀਂ ਕੀਤੀ, ਤੇ ਇਸ ਮੁੱਦੇ ਦੇ ਪ੍ਰਤੀ ਉਹਨਾਂ ਨੇ ਗੱਲ ਕੀ ਕਰਨੀ ਆ? ਇਹ ਇੱਕ ਮੁੱਦਾ ਨਹੀਂ ਆ। ਦੂਸਰੇ ਪਾਸੇ ਤੁਸੀਂ ਇਹ ਦੇਖ ਲਓ ਕਿ ਬੀਤੇ ਸਮੇਂ ਦੇ ਵਿੱਚ ਕਿੰਨੇ ਮੁੱਦੇ ਇਹੋ ਜਿਹੇ ਨੇ ਕਿ ਜਿਨ੍ਹਾਂ ਦੇ ਸੰਬੰਧੀ ਇਹ ਗੱਲ ਹੁੰਦੀ ਰਹੀ ਹੈ ਕਿ ਹਾਂ ਵੀ ਸਰਕਾਰ ਜਿਹੜੀ ਆ ਇਸ ਮੁੱਦਿਆਂ ਤੋਂ ਭੱਜ ਰਹੀ ਆ, ਤੇ ਜਿਸ ਕਰਕੇ ਸਿੱਧੂ ਸਾਹਿਬ ਸਰਕਾਰ ਦੀ ਭਰੋਸੇਯੋਗਤਾ ਤੇ ਹਮੇਸ਼ਾ ਪ੍ਰਸ਼ਨ ਚਿੰਨ੍ਹ ਲੱਗਦਾ ਹੈਗਾ। ਗੱਲ ਜੇਕਰ ਆਪਾਂ ਜ਼ਿਆਦਾ ਲੰਬੀ ਨਾ ਕਰੀਏ, ਗੱਲ ਫਿਰ ਆਪਾਂ ਮੈਂ ਉਸੇ ਪੁਆਇੰਟ ਦੀ ਜੇ ਆਵਾਂ, kultar singh sandhwan ਹੋਣਾਂ ਦੀ ਬੀਤੇ ਸਮੇਂ ਦੇ ਵਿੱਚ ਭੂਮਿਕਾ, ਦੂਜੇ ਪਾਸੇ ਹਰਜੋਤ ਬੈਂਸ ਹੋਣਾਂ ਦੀ ਭੂਮਿਕਾ, ਤੇ ਤੀਸਰੇ ਬੰਨੇ ਜਿਸ ਤਰੀਕੇ ਦਾ ਉਹਨਾਂ ਨਾਲ ਤੁਹਾਡੀ ਗੱਲਬਾਤ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਮੈਟਰ ਸਬ ਜੂਡੀਸ ਕਹਿ ਕੇ ਉਹਨਾਂ ਨੇ ਪੱਲਾ ਝਾੜ ਲਿਆ, ਇਹ ਉਹਨਾਂ ਦੀ ਅਸੀਂ ਕਹਿ ਸਕਦੇ ਕਿ ਜਿਹੜੀ ਕਾਰਜਗੁਜ਼ਾਰੀ ਆ ਇਹ ਮਸਲੇ ਨੂੰ ਠੰਡੇ ਬਸਤੇ ਵਿੱਚ ਪਾਉਣ ਤੱਕ ਸੀਮਤ ਹੈਗੀ ਆ, ਨਿਰਪੱਖ ਜਾਂਚ ਵੱਲ ਨਹੀਂ ਹੈਗੀ। ਜੇ ਤੁਸੀਂ ਵਾਕਈ Bhagwant Maan ਦੀ ਸਰਕਾਰ ਕਹਿੰਦੀ ਹੈ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਜਿਹੜੀ ਆ ਸਾਡੀ ਤਹਿਤ ਕੰਮ ਚੱਲੂਗਾ, ਸਿੱਧੂ ਸਾਹਿਬ ਕਿੰਨੇ ਮੁੱਦੇ ਇਦਾਂ ਦੇ ਹੋਏ ਕਿ ਜਿੱਥੇ Bhagwant Maan ਹੋਣਾਂ ਨੇ ਗੱਲ ਭ੍ਰਿਸ਼ਟਾਚਾਰ ਦੇ ਸੰਦਰਭ 'ਚ ਸੰਬੰਧਿਤ ਲੋਕਾਂ ਨੂੰ ਫੜ ਕੇ ਜੇਲ੍ਹਾਂ ਦੇ ਪਿੱਛੇ ਡੱਕਿਆ ਹੋਏ? ਹਾਂ, ਪ੍ਰੈਸ ਕਾਨਫਰੰਸ ਉਹ ਜ਼ਰੂਰ ਕਰਦੇ ਆ, ਮੁੱਦਾ ਫਿਰ ਠੰਡੇ ਬਸਤੇ 'ਚ ਪੈ ਜਾਂਦਾ। ਚਰਨਜੀਤ ਸਿੰਘ ਚੰਨੀ ਵਾਲੇ ਸੰਬੰਧ 'ਚ ਵੇਖ ਲਓ ਕਿ ਉਸ ਵਕਤ ਕਿਸ ਤਰੀਕੇ ਨਾਲ ਘੇਰਿਆ ਚਰਨਜੀਤ ਸਿੰਘ ਚੰਨੀ ਦੇ ਖਿਲਾਫ, ਉਹ ਕਰ ਦੇਣਾ ਚੰਨੀ ਦੇ ਖਿਲਾਫ ਉਹ ਕਰ ਦੇਣਾ।
ਅਣਖ ਸਾਹਿਬ, ਇੱਕ ਹੋਰ ਥੋੜ੍ਹੀ ਜਿਹੀ ਗੱਲ ਕਰ ਲਵਾਂ।
ਇਹਦੇ ਵਿੱਚ ਕਹਿੰਦੇ ਕਿ ਜਾਂਚ ਇੱਕ ਕਰਵਾਈ ਗਈ ਹੈ, ਪਰ ਛੋਟੀ ਜਿਹੀ ਜਾਂਚ ਜਿਹੜੀ ਆ ਕਰਵਾਈ ਗਈ ਹੈ, ਔਰ ਜਾਂਚ ਵੀ ਕਹਿੰਦੇ ਉਹਨਾਂ ਤੋਂ ਲੋਕਾਂ ਤੋਂ ਕਰਵਾ ਲਈ ਗਈ ਜਿਹੜੇ ਲੋਕ ਸ਼ੱਕੀ ਪਾਏ ਗਏ ਆ ਇਹਦੇ ਵਿੱਚ ਕਿ ਭਾਈ ਇਹਨਾਂ ਦੀ ਇਨਵੋਲਵਮੈਂਟ ਹੈ ਭਰਤੀ ਕਰਾਉਣ ਦੇ ਵਿੱਚ, ਔਰ ਉਹਨਾਂ ਲੋਕਾਂ ਤੋਂ ਜਾਂਚ ਕਰਾ ਲਈ।
ਜੀ
ਉਹ ਲੋਕ ਆਪਣੇ ਆਪ ਨੂੰ ਦੋਸ਼ੀ ਥੋੜੀ ਠਹਿਰਾਉਣਗੇ। ਜੇ ਜਾਂਚ ਕਰਵਾਉਣੀ ਆ ਤਾਂ ਕਿਸੇ ਏਜੰਸੀ ਤੋਂ ਕਰਾਓ ਨਾ, ਜਿਵੇਂ ਵਿਜੀਲੈਂਸ ਮੰਗ ਰਹੀ ਹੈ ਕਿ ਸਾਨੂੰ ਜਾਂਚ ਦਿਓ, ਉਹਨਾਂ ਤੋਂ ਕਰਵਾਉਣ ਸਪੀਕਰ ਸਾਹਿਬ ਜਾਂਚ।
ਸਿੱਧੂ ਸਾਹਿਬ, ਉਹਨਾਂ ਤੋਂ ਜੇ ਕਰਾਉਣਗੇ ਤਾਂ ਫਿਰ ਘਾਲੇ ਵਾਲੇ ਜਿਹੜੇ ਆ ਉਹ ਸਾਰੇ ਸਾਹਮਣੇ ਆ ਜਾਂਦੇ। ਘਾਲੇ ਵਾਲਿਆਂ ਨੂੰ ਦਬਾਉਣ ਕਰਕੇ ਤਾਂ ਛੋਟੀ ਜਿਹੀ ਜਾਂਚ ਜਿਹੜੀ ਆ ਉਹ ਕਰਵਾਈ ਗਈ ਆ ਕਿ ਘਾਲੇ ਵਾਲੇ ਰੁਕੇ ਰਹਿਣ, ਕਿ ਕੱਲ੍ਹ ਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਮੁੱਦਾ ਚੁੱਕਿਆ ਸੀ, ਹੁਣ ਭਵਿੱਖ ਵਿੱਚ ਕਿਤੇ ਦੂਜੀ ਸਰਕਾਰ ਆਉਣੀ ਆ। ਹਾਲਾਂਕਿ ਇਹਨਾਂ ਗੱਲਾਂ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਕਿ ਇਸ ਵਿਧਾਨ ਸਭਾ ਦੇ ਵਿੱਚ ਵੀ ਅਜਿਹੀਆਂ ਭਰਤੀਆਂ ਇਹਨਾਂ ਵੱਲੋਂ ਕੀਤੀਆਂ ਗਈਆਂ ਨੇ, ਪਰ ਕਿਤੇ ਨਾ ਕਿਤੇ ਜੇਕਰ ਅਜਿਹਾ ਹੋਇਆ ਆ ਤਾਂ ਸਿੱਧੂ ਸਾਹਿਬ ਫਿਰ ਡਰ ਤਾਂ ਫਿਰ ਹੈ ਹੀ ਆ। ਇਹ ਤਾਂ ਫਿਰ ਗੋਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ ਕਿ ਹਾਂ ਵੀ ਇੱਕ ਛੋਟੀ ਜਿਹੀ ਜਾਂਚ ਕਰਾ ਕੇ ਇਸ ਮਸਲੇ ਨੂੰ ਠੰਡੇ ਬਸਤੇ 'ਚ ਪਾ ਦੂ ਤੇ 2.5 ਸਾਲ ਨਿਕਲ ਕੇ 2.5 ਸਾਲਾਂ ਬਾਅਦ ਫਿਰ ਜਿਹੜੀ ਨਵੀਂ ਸਰਕਾਰ ਆਊਗੀ ਉਹ ਵੇਖੀ ਜਾਊਗੀ। ਪਰ ਸਿੱਧੂ ਸਾਹਿਬ, ਅਜਿਹੀਆਂ ਗੱਲਾਂ ਜਿਹੜੀਆਂ ਨੇ ਸਰਕਾਰ ਵਾਸਤੇ ਹਾਸੋਹੀਣੇ ਦੇ ਮਜ਼ਾਕ ਦੇ ਪਾਤਰ ਬਣਦੇ ਨੇ। ਭਰੋਸੇਯੋਗਤਾ ਤਾਂ ਸਰਕਾਰ ਦੀ ਅਗਲੇ ਹੀ ਬੜੇ ਮਸਲਿਆਂ ਦੇ ਵਿੱਚ ਜਿਹੜੀ ਜਾ ਚੁੱਕੀ ਆ, ਗਵਾ ਚੁੱਕੀ ਆ। ਕਿਹੜੇ ਕਿਹੜੇ ਜੇ ਉਹ ਅੱਗੇ ਵੀ ਆਪਾਂ ਪ੍ਰੋਗਰਾਮ ਦੇ ਵਿੱਚ ਉਹਦੇ ਸੰਬੰਧੀ ਅਸੀਂ ਗੱਲ ਕਰਦੇ ਹਾਂ ਕਿ ਕਿਸੇ ਵੀ ਮੁੱਦੇ ਤੇ ਸਰਕਾਰ ਜਿਹੜੀ ਖਲੋਂਦੀ ਨਹੀਂ ਆ, ਚਾਹੇ ਪੰਚਾਇਤੀ ਚੋਣਾਂ ਦੇ ਸੰਦਰਭ ਦੀ ਗੱਲ ਹੋਵੇ, ਚਾਹੇ ਕੁਝ ਵੀ ਹੋਵੇ। ਹੁਣ ਤਾਂ ਇਹ ਮੁੱਦਾ ਜਿਹੜਾ ਆਪਣੇ ਆਪ ਦੇ ਵਿੱਚ ਹੁਣ ਮੁੱਦਾ, ਕਿਉਂਕਿ ਸਪੀਕਰ ਸਾਹਿਬ ਨੇ ਇਹ ਗੱਲ ਚੁੱਕੀ ਹੋਵੇ, ਹਰਜੋਤ ਬੈਂਸ ਨੇ ਚੁੱਕੀ ਹੋਵੇ, ਤਾਂ ਹਰਜੋਤ ਬੈਂਸ ਨੂੰ ਹੀ ਹੁਣ ਇਸ ਮੁੱਦੇ ਤੇ ਬਿਲਕੁਲ ਚੁੱਪ ਹੀ ਧਾਰਨ ਕਰ ਜਾਣ, ਗੱਲ ਹੀ ਨਾ ਕਰਨ, ਤਾਂ ਫਿਰ ਕਿਸ ਦੀ ਗੱਲ ਜਿਹੜੀ ਉਹ ਮੰਨੀ ਜਾਊਗੀ? ਭਰੋਸੇਯੋਗਤਾ ਤਾਂ ਸਿੱਧੂ ਸਾਹਿਬ ਅੱਜ ਦੀ ਨਹੀਂ, ਬੜੇ ਲੰਮੇ ਸਮੇਂ ਤੋਂ ਸਰਕਾਰ ਦੀ ਜਿਹੜੀ ਖਤਮ ਹੋ ਚੁੱਕੀ ਆ। ਬਾਕੀ ਦੇਖੋ ਸਾਡਾ ਇਸ ਪ੍ਰੋਗਰਾਮ ਨੂੰ ਦੇਖਣ ਤੋਂ ਬਾਅਦ ਕਿ ਭਰੋਸਾ ਜਿਹੜੀ kultar singh sandhwan ਹੋਣਾਂ ਦੀ ਜਿਹੜੀ ਅੰਦਰਲੀ ਅਸੀਂ ਆਤਮਾ ਉਹ ਜਾਗਦੀ ਹੈ ਕਿ ਨਹੀਂ ਜਾਗਦੀ, ਇਹ ਤਾਂ ਸਿੱਧੂ ਸਾਹਿਬ ਪ੍ਰੋਗਰਾਮ ਤੋਂ ਬਾਅਦ ਪਤਾ ਲੱਗੂਗਾ। ਪਰ ਜਿਸ ਤਰੀਕੇ ਨਾਲ 2.5 ਸਾਲਾਂ ਤੋਂ ਆਪਣੀਆਂ ਗੱਲਾਂ ਦੇ ਸੰਬੰਧੀ ਉਹ ਚੁੱਪ ਰਹੇ ਨੇ ਸਿੱਧੂ ਸਾਹਿਬ, ਇਹ ਵੀ ਗੱਲ ਚਲੋ ਜਾਂਦਿਆਂ ਜਾਂਦਿਆਂ ਮੈਨੂੰ ਗੱਲ ਯਾਦ ਆ ਗਈ ਆ ਕਿ ਇਹੋ ਕੁਲਤਾਰ ਸਿੰਘ ਸੰਧਵਾਂ ਸੀ ਜਦੋਂ ਉੱਥੇ ਇੱਕ ਮੋਰਚੇ ਦੇ ਵਿੱਚ ਗਏ ਸੀ, ਜਦੋਂ ਜਿਹੜਾ ਬੀਤੇ ਸਮੇਂ 'ਚ ਲੱਗਾ ਸੀ ਇਨਸਾਫ ਦੇ ਸੰਬੰਧੀ, ਤੇ ਇਹਨਾਂ ਜੀ ਤੇ ਉੱਥੇ ਇਹਨਾਂ ਨੇ ਇਹ ਡਾਇਲਾਗ ਬੋਲਿਆ ਸੀ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਿ ਅਸੀਂ ਫਿਰ ਇਹੋ ਜਿਹੀ ਸਰਕਾਰ ਤੋਂ ਕੀ ਲੈਣਾ।
ਬੇਅਦਬੀ ਮੋਰਚੇ ਦੇ ਵਿੱਚ।
ਤੇ ਵੇਖ ਲਓ ਇਹਨਾਂ ਸਭਾ ਬੀਤ ਜਾਂ ਤੇ ਉਸੇ ਸਰਕਾਰ 'ਚ ਹੀ ਇਹ ਬੈਠੇ ਆ। ਸੋ ਲੀਡਰਾਂ ਦੀ ਭਰੋਸੇਯੋਗਤਾ ਸਿੱਧੂ ਸਾਹਿਬ ਮੇਰਾ ਨਹੀਂ ਖਿਆਲ ਕਿਤੇ ਕਾਇਮ ਹੁੰਦੀ ਆ, ਉਹ ਕੇਵਲ ਵਕਤੀ ਬਿਆਨ ਹੁੰਦੇ ਆ।
ਵੈਸੇ ਮੈਂ ਜੇ ਗੱਲ ਕਰਾਂ ਨਾ ਜੀ, ਵੈਸੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਤੋਂ ਮੈਨੂੰ ਕੋਈ ਬਹੁਤੀ ਆਸ ਨਹੀਂ, ਕਿਉਂਕਿ ਜੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਖੜ ਕੇ ਵਾਅਦਾ ਕਰਕੇ ਆਏ ਸੀ ਜਿਹੜੇ ਬੇਅਦਬੀਆਂ ਦਾ ਇਨਸਾਫ ਦਿਵਾਉਣ ਵਾਲਾ ਜਾਂ ਗੋਲੀ ਕਾਂਡ ਦੇ ਇਨਸਾਫ ਦਿਵਾਉਣ ਵਾਲਾ, ਜੇ ਉੱਥੇ ਉਹ ਖੜ ਕੇ ਤੇ ਸਰਕਾਰ ਆਉਣ ਤੋਂ ਬਾਅਦ ਮੁੱਕਰ ਸਕਦੇ ਆ, ਤਾਂ ਫਿਰ ਜਿਹੜਾ ਇਹ ਭਰਤੀ ਘੁਟਾਲਾ ਜੇ ਉਹਦੇ ਵਿੱਚੋਂ ਜਾਂਚ ਨਹੀਂ ਕਰਵਾਈ ਜਾਂਦੀ ਇਹਨਾਂ ਦੇ ਵੱਲੋਂ, ਤਾਂ ਉਹ ਕੋਈ ਬੜੀ ਹੈਰਾਨੀ ਨਹੀਂ ਹੋਊਗੀ।
ਉਸ ਜਿਹੜਾ ਜੀ ਜੀ
ਪਰ ਲੋਕਾਂ ਦੇ ਵਿੱਚੋਂ ਆਪਣਾ ਕਿਰਦਾਰ ਜਿਹੜਾ ਕਿਵੇਂ ਬਚਾਉਣਾ, ਉਹ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇਖ ਲੈਣ ਫਿਰ ਆਪਣਾ। ਔਰ ਕੁਲਤਾਰ ਸਿੰਘ ਸੰਧਵਾਂ ਨੂੰ ਅਸੀਂ ਮੌਕਾ ਦਿੰਦੇ ਹਾਂ ਕਿ ਜੇ ਅਸੀਂ ਕੋਈ ਗੱਲ ਕਰੈਕਟ ਨਹੀਂ ਕਹੀ ਤਾਂ ਫਿਰ ਤੁਸੀਂ ਕਰੈਕਟ ਸਾਡੇ ਤੋਂ ਕਰਵਾ ਸਕਦੇ ਆ, ਆਪਣਾ ਪੱਖ ਜਿਹੜਾ ਸਾਡੇ ਕੋਲੇ ਰੱਖ ਸਕਦੇ ਆ, ਤੁਸੀਂ ਦੱਸ ਸਕਦੇ ਹੋ ਸਾਨੂੰ। ਪਰ ਅਸੀਂ ਬੜੀ ਘੋਖ ਪੜਤਾਲ ਕਰਕੇ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਕਿ ਇਹਨਾਂ ਨੇ ਜਾਂਚ ਕਰਵਾਉਣ ਦੀ ਗੱਲ ਕਹੀ ਸੀ, ਪਰ ਜਾਂਚ ਇਹ ਨਹੀਂ ਕਰਵਾ ਰਹੇ। ਕਿਤੇ ਕੋਈ ਸੈਟਿੰਗ ਹੋਣ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਉਹ ਕਿਤੇ ਸੱਚੀਆਂ ਤਾਂ ਨਹੀਂ। ਔਰ ਪਤਾ ਲੱਗਿਆ ਕਿ ਨਵੀਂ ਭਰਤੀ ਵੀ ਗਾਂਹ ਜਿਹੜੀ ਆ ਉਹ ਕੀਤੀ ਗਈ ਹੈ। ਜੇ ਮਸਲਾ ਅਦਾਲਤ ਦੇ ਵਿੱਚ ਹੈ ਤਾਂ ਫਿਰ ਕਿਵੇਂ ਉਹਨਾਂ ਲੋਕਾਂ ਨੂੰ ਪ੍ਰਮੋਸ਼ਨਾਂ ਮਿਲ ਗਈਆਂ, ਕਿਵੇਂ ਲੋਕਾਂ ਨੂੰ ਕਨਫਰਮੇਸ਼ਨ ਹੋ ਗਈ ਹੈ, ਤਾਂ ਫਿਰ ਦੱਸਣਾ ਚਾਹੀਦਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੂੰ ਇਹ ਜਿਹੜੀਆਂ ਸਾਰੀਆਂ ਗੱਲਾਂ। ਔਰ ਦੂਜੇ ਪਾਸੇ ਹੁਣ ਗੇਂਦ ਜਿਹੜੀ ਹੈ ਮੁੱਖ ਮੰਤਰੀ ਦੇ ਪਾਲੇ ਦੇ ਵਿੱਚ ਹੈ। ਮੁੱਖ ਮੰਤਰੀ ਸਾਹਿਬ ਇਹਦੇ ਵਿੱਚ ਕੀ ਜਾਂਚ ਕਰਵਾਉਣਗੇ? ਕੀ ਮੁੱਖ ਮੰਤਰੀ ਸਾਹਿਬ ਪਿਛਲੇ ਵਾਲੇ ਲੋਕਾਂ ਨੂੰ ਫੜਨਗੇ, ਕਾਂਗਰਸ ਸਰਕਾਰ ਵਾਲਿਆਂ ਨੂੰ ਜਿਨ੍ਹਾਂ ਨੇ ਘਪਲਾ ਕੀਤਾ? ਤੇ ਜੇ ਕੀਤਾ ਤਾਂ ਫਿਰ ਜਿਹੜੇ ਹੁਣ ਤੁਹਾਡੀ ਸਰਕਾਰ ਦੇ ਵਿੱਚ ਲੋਕ ਉਹਨਾਂ ਨੂੰ ਬਚਾਉਣ ਲੱਗੇ ਹੋਏ ਆ, ਕੀ ਤੁਸੀਂ ਉਹਨਾਂ ਨੂੰ ਵੀ ਫੜੋਗੇ? ਇਹਦੀ ਨਿਰਪੱਖ ਜਾਂਚ ਜਿੱਥੇ ਇਹ ਹੋਣੀ ਚਾਹੀਦੀ ਹੈ ਕਿ ਪਿੱਛੇ ਭਰਤੀ ਘੁਟਾਲਾ ਕੀਤਾ ਕਿਹਨੇ, ਹੋਇਆ ਕਿਵੇਂ, ਔਰ ਜਾਂਚ ਨਾਲ ਦੀ ਨਾਲ ਇਹ ਵੀ ਹੋ ਜਾਣੀ ਚਾਹੀਦੀ ਹੈ ਕਿ ਹੁਣ 2.5 ਸਾਲਾਂ ਦੇ ਵਿੱਚ ਇਸ ਜਾਂਚ ਨੂੰ ਨਾ ਹੋਣ ਦੇ ਵਿੱਚ ਕਿਹਦਾ ਵੱਡਾ ਯੋਗਦਾਨ ਹੈ, ਕੌਣ ਉਹਨਾਂ ਦੋਸ਼ੀਆਂ ਨੂੰ ਜਿਹੜਾ ਬਚਾ ਰਿਹਾ, ਉਹਨਾਂ ਦੀ ਵੀ ਜਾਂਚ ਜਿਹੜੀ ਨਾਲ ਦੀ ਨਾਲ ਹੋ ਜਾਣੀ ਚਾਹੀਦੀ ਹੈ। ਅਣਖੀ ਸਾਹਿਬ, ਲੱਗਦਾ ਕਿ Bhagwant Maan ਉਹਨਾਂ ਨੂੰ ਕਰਵਾਉਣੀ ਚਾਹੀਦੀ ਹੈ ਜਾਂਚ?
ਸੁਖਵਿੰਦਰ ਜੀ, Bhagwant Maan ਹੁਣਾਂ ਨੂੰ ਤਾਂ ਬਹੁਤ ਕੁਝ ਕਰਾਉਣਾ ਚਾਹੀਦਾ। Bhagwant Maan ਹੁਣੀ ਮੈਂ ਤਾਂ ਪੰਜਾਬ ਦੇ ਵਿੱਚ Aam Aadmi Party ਦਾ ਚਿਹਰਾ ਮੋਹਰਾ ਤਾਂ ਉਹੀ ਹੈ ਨਾ, ਤੇ ਜੇਕਰ ਉਹਨਾਂ ਦੇ ਕਿਸੇ ਵੀ ਮੰਤਰੀ ਜਾਂ ਕਿਸੇ ਵੀ ਸਪੀਕਰ ਵੱਲੋਂ ਦਿੱਤੇ ਗਏ ਅਜਿਹੇ ਬਿਆਨ ਤੋਂ ਉਹ ਥਿੜਕਦੇ, ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਹੈ ਕਿ Bhagwant Maan ਹੁਣੀ ਇਸ ਮਸਲੇ ਦੀ ਜਾਂਚ ਕਰਾਉਣ। ਪਰ ਸਿੱਧੂ ਸਾਹਿਬ, ਮੈਂ ਤਾਂ ਪਹਿਲਾਂ ਹੀ ਇੱਕ ਗੱਲ ਉੱਥੋਂ ਨਿਬੇੜ ਦਿੱਤੀ ਆ ਕਿ ਮੁੱਖ ਮੰਤਰੀ ਸਾਹਿਬ ਤੇ ਵੀ ਭਰੋਸਾ ਜਿਹੜਾ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਤਾਂ ਉਸ ਮੁੱਦੇ ਦੀ ਜਾਂ ਉਸ ਤਫਤੀਸ਼ ਜਾਂਚ ਹੀ ਨਹੀਂ ਦਿੱਤੀ, ਉਸ ਮਾਮਲੇ ਦੀ ਜਾਂਚ ਕਰਾਉਣ ਦੀ ਅਜੇ ਤੱਕ ਉਹਨਾਂ ਨੇ ਫਾਈਲ ਹੀ ਨਹੀਂ ਵੇਖੀ ਜਿਹੜੀ ਬੀਤੀ 1.5 ਸਾਲ ਤੋਂ ਉਹਨਾਂ ਦੇ ਟੇਬਲ ਤੇ ਪਈ ਆ, ਤੇ ਜਿਹਦੇ ਨਾਲ ਪੰਜਾਬ ਦੇ ਲੱਖਾਂ ਜਾਂ ਲੱਖਾਂ ਲੋਕ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਪੰਜਾਬੀ ਵਸਦੇ, ਜਿਨ੍ਹਾਂ ਦੀਆਂ ਭਾਵਨਾਵਾਂ ਉਹਦੇ ਨਾਲ ਜੁੜੀਆਂ ਨੇ। ਹਾਲਾਂਕਿ ਉਹ ਸਭ ਤੋਂ ਅਹਿਮ ਮੁੱਦਾ ਆ, ਮੁੱਖ ਮੰਤਰੀ ਸਾਹਿਬ ਨੇ ਤਾਂ ਉਹਨਾਂ ਨੂੰ ਨਿਰਾਦਰ ਕੀਤਾ ਹੋਇਆ, ਉਹਨੂੰ ਭੁੱਲੇ ਹੋਏ ਆ, ਤੇ ਇਹ ਮਸਲਾ ਉਹਨਾਂ ਦਾ ਕੀ ਧਿਆਨ ਵਿੱਚ ਹੋਏਗਾ? ਮੁੱਖ ਮੰਤਰੀ ਸਾਹਿਬ ਵੀ ਸਿਰਫ ਅਖਬਾਰਾਂ 'ਚ ਬਿਆਨ ਦਿੰਦੇ ਆ, ਅਸਲੀ ਜਾਂਚ ਕਰਾਉਣ ਤੋਂ ਉਹ ਵੀ ਮੇਰਾ ਖਿਆਲ ਝਿਜਕਦੇ ਨੇ। ਪਤਾ ਨਹੀਂ ਉਹਨਾਂ ਨੂੰ ਵੀ ਕਾਹਦਾ ਡਰ ਆ, ਸ਼ਾਇਦ ਕਿਤੇ ਉਹਨਾਂ ਦੇ ਵੀ ਅੰਦਰ ਖਾਤੇ ਉਹੋ ਜਿਹੀ ਸੈਟਿੰਗਾਂ ਜਿਹੜੀਆਂ ਹੋ ਚੁੱਕੀਆਂ ਨੇ, ਜਿਸ ਤਰੀਕੇ ਨਾਲ ਬੀਤੇ ਦੌਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੇ ਸੁਖਬੀਰ ਸਿੰਘ ਬਾਦਲ ਦੀ ਹੁੰਦੀ ਸੀ, ਇੱਕ ਦੂਜੇ ਨੂੰ ਵੇਖਦਿਆਂ ਵੇਖਦਿਆਂ ਉੱਤੋਂ ਉੱਤੋਂ ਗਾਲਾਂ ਕੱਢਦੇ ਸਨ, ਪਰ ਜਦੋਂ ਮਿਲਦੇ ਸੀ ਇੱਕ ਦੂਜੇ ਦੇ ਉਹ ਗੋਡਿਆਂ ਨੂੰ ਹੱਥ ਲਾਉਂਦਾ ਸੀ। ਸੋ ਕਹਿਣ ਦਾ ਅਰਥ ਆ ਕਿ ਮੈਨੂੰ ਨਹੀਂ ਲੱਗਦਾ ਕਿ Bhagwant Maan ਹੁਣੀ ਇਸ ਮੁੱਦੇ ਤੇ ਵੀ ਕੋਈ ਜ਼ਿਆਦਾ ਇੰਟਰਸਟ ਵਿਖਾਉਣ, ਕਿਉਂਕਿ ਜਿਸ ਮੁੱਦੇ ਤੇ ਵਿਖਾਉਣ ਦੀ ਲੋੜ ਆ ਸਿੱਧੂ ਸਾਹਿਬ, ਉਹਨਾਂ ਨੇ ਤਾਂ ਅੱਜ ਤੱਕ ਕਦੇ ਬਿਆਨ ਹੀ ਨਹੀਂ ਦਿੱਤਾ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦੇ ਸੰਬੰਧ ਵਿੱਚ ਕੋਈ ਬਿਆਨ ਨਹੀਂ, ਉਹਦੇ ਸੰਦਰਭ 'ਚ ਨਹੀਂ ਬਿਆਨ ਆਇਆ, ਤਾਂ ਕੀ ਇਹਦੀ ਉਹ ਜਾਂਚ ਕਰਾਉਣਗੇ? ਲੱਗਦਾ ਨਹੀਂ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਹੁੰਦਾ, ਜਾਂ ਕੁਲਤਾਰ ਸਿੰਘ ਸੰਧਵਾਂ ਆਪਣਾ ਪੱਖ ਕੀ ਇਹਦੇ ਸੰਬੰਧੀ ਦਿੰਦੇ ਆ।
ਪਰ ਅਸੀਂ ਇਸ ਮਸਲੇ ਨੂੰ ਲਗਾਤਾਰ ਜਿਹੜਾ ਉਹ ਚੁੱਕਦੇ ਰਹਾਂਗੇ ਔਰ ਦੱਸਣਾ ਚਾਹੀਦਾ ਹੈ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੂੰ ਇਸ ਪੂਰੇ ਮਸਲੇ ਦੀ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ।
ਜੇਕਰ ਤੁਹਾਨੂੰ
ਅਸੀਂ ਇਸ ਮੁੱਦੇ ਨੂੰ ਲਗਾਤਾਰ ਚੱਕਦੇ ਰਹਾਂਗੇ ਜਿੰਨਾ ਚਿਰ ਇਹ ਮੁੱਦਾ ਤਣ ਪੱਤਰ ਨਹੀਂ ਲੱਗਦਾ, ਔਰ ਉਹਨਾਂ ਲੋਕਾਂ ਦੇ ਵੀ ਚਿਹਰੇ ਨੰਗੇ ਕਰਾਂਗੇ ਜਿਹੜੇ ਲੋਕ ਦੋਸ਼ੀਆਂ ਦੇ ਨਾਲ ਰਲੇ ਹੋਏ ਆ, ਜਿਹੜੇ ਦੋਸ਼ੀਆਂ ਨੂੰ ਬਚਾਉਂਦੇ ਆ, ਚਾਹੇ ਉਹ ਸੰਧਵਾਂ ਨੇ, ਚਾਹੇ ਉਹ ਮੰਤਰੀ ਆ, ਚਾਹੇ ਜਿਹੜਾ ਮਰਜ਼ੀ ਆ। ਪਰ ਅਸੀਂ ਹਾਲੇ ਕਿਸੇ ਨੂੰ ਨਹੀਂ ਕਹਿ ਰਹੇ, ਪਰ ਸਪੀਕਰ ਸਾਹਿਬ ਆਪਣਾ ਜਿਹੜਾ ਉਹ ਜ਼ਰੂਰ ਪੱਖ ਜ਼ਰੂਰ ਦੇ ਸਕਦੇ ਆ ਸਾਨੂੰ, ਆਪਣਾ ਜਿਹੜਾ ਜੋ ਕੁਝ ਉਹ ਕਹਿਣਾ ਚਾਹੁੰਦੇ ਅਸੀਂ ਉਹਨਾਂ ਦਾ ਪੱਖ ਚਲਾਵਾਂਗੇ, ਪਰ ਨਾਲ ਦੀ ਨਾਲ ਉਹਨਾਂ ਦੇ ਬਿਆਨ ਦੀ ਘੋਖ ਵੀ ਕਰਾਂਗੇ ਕਿ ਉਹ ਜਿਹੜਾ ਕੁਝ ਸਾਨੂੰ ਦੱਸ ਰਹੇ ਉਹ ਸੱਚ ਹੈ ਜਾਂ ਨਹੀਂ ਹੈ, ਫੇਰ ਜਿਹੜਾ ਉਹ ਚਲਾਵਾਂਗੇ। ਤਾਂ ਇਹ ਗੱਲ ਜਿਹੜੇ ਵੱਡੇ ਵੱਡੇ ਸਵਾਲ ਉੱਠ ਰਹੇ ਆ ਕਿ ਲੋਕਾਂ ਦੇ ਹਿੱਤਾਂ ਦੇ ਨਾਲ ਕੌਣ ਜਿਹੜਾ ਉਹ ਖੇਡ ਰਿਹਾ, ਤਾਂ ਸਪੀਕਰ kultar singh sandhwan ਹੋਰਾਂ ਤੇ ਬਹੁਤ ਵੱਡੇ ਸਵਾਲ ਜਿਹੜੇ ਆ ਖੜੇ ਹੋਏ ਆ। ਚਲੋ ਅਣਖ ਸਾਹਿਬ, ਉਧਰ ਅੱਜ ਪੰਜਾਬ ਦੀਆਂ ਜਿਮਨੀ ਚੋਣਾਂ ਦੇ ਨਾਲ ਨਾਲ ਕਹਿੰਦੇ ਕਿ ਜੰਮੂ ਕਸ਼ਮੀਰ ਤੇ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਦਾ ਐਲਾਨ ਹੋ ਸਕਦਾ ਹੈ। 3 ਵਜੇ ਪ੍ਰੈਸ ਕਾਨਫਰੰਸ ਰੱਖ ਦਿੱਤੀ ਗਈ ਹੈ ਜੀ।
ਬਿਲਕੁਲ ਸੁਖਵਿੰਦਰ ਜੀ, ਜੇਕਰ ਚੋਣ ਕਮਿਸ਼ਨ 3 ਵਜੇ ਪ੍ਰੈਸ ਕਾਨਫਰੰਸ ਕਰ ਰਿਹਾ ਤਾਂ ਸੁਭਾਵਿਕ ਆ ਕਿ ਦੋਵਾਂ ਸੂਬਿਆਂ ਔਰ ਪੰਜਾਬ ਦੀਆਂ ਜਿਮਨੀ ਚੋਣਾਂ ਦਾ ਐਲਾਨ ਜਿਹੜਾ ਹੋ ਸਕਦਾ, ਕਿਉਂਕਿ ਅੱਜ ਤੋਂ ਕੁਝ ਦਿਨ ਪਹਿਲਾਂ ਇਹ ਚਰਚਾਵਾਂ ਸਨ ਕਿ ਜੰਮੂ ਕਸ਼ਮੀਰ ਦੇ ਵਿੱਚ ਸਰਕਾਰ ਜਿਹੜੀ ਆ ਚੋਣ ਕਰਾਉਣ ਵਾਸਤੇ ਤਿਆਰੀ ਜਿਹੜੀ ਆ ਉਹ ਕਰ ਰਹੀ ਆ, ਔਰ 18 ਕੰਪਨੀਆਂ ਜਿਹੜੀਆਂ ਅਰਧ ਨੀਮ ਫੌਜੀ ਦਸਤਿਆਂ ਦੀਆਂ ਜਿਹੜੀਆਂ ਨੇ ਉਹਨਾਂ ਨੇ ਮੰਗੀਆਂ ਸੀ, ਉਹ ਜੰਮੂ ਕਸ਼ਮੀਰ 'ਚ ਉਹ ਭੇਜ ਵੀ ਦਿੱਤੀਆਂ ਗਈਆਂ। ਤਾਂ ਇਹ ਵੀ ਖਬਰਾਂ ਸਨ ਕਿ ਹਰਿਆਣੇ ਦੇ ਵਿੱਚ ਵੀ ਜਿਹੜੀਆਂ ਚੋਣਾਂ ਨੇ ਸਮੇਂ ਤੋਂ ਪਹਿਲਾਂ ਜਿਹੜੀਆਂ ਉਹ ਹੋ ਸਕਦੇ ਨੇ, ਚਰਚਾਵਾਂ ਸਨ। ਤਾਂ ਹੁਣ ਜਿਸ ਤਰੀਕੇ ਦੇ ਨਾਲ ਅੱਜ ਜਿਹੜੀ ਪ੍ਰੈਸ ਕਾਨਫਰੰਸ ਚੋਣ ਕਮਿਸ਼ਨ ਵੱਲੋਂ ਦੁਪਹਿਰੇ 3 ਵਜੇ ਜਿਹੜੀ ਕੀਤੀ ਜਾਣੀ ਆ, ਤਾਂ ਹੋ ਸਕਦਾ ਕਿ ਉਹਦੇ ਸੰਬੰਧ ਵਿੱਚ ਸਿੱਧੂ ਸਾਹਿਬ ਜੰਮੂ ਕਸ਼ਮੀਰ ਔਰ ਹਰਿਆਣਾ ਦੀਆਂ ਚੋਣਾਂ ਦੇ ਨਾਲ ਨਾਲ ਪੰਜਾਬ ਦੀਆਂ ਜਿਮਨੀ ਚੋਣਾਂ ਦਾ ਵੀ ਜਿਹੜਾ ਐਲਾਨ ਆ ਉਹ ਸਿੱਧੂ ਸਾਹਿਬ ਚੋਣ ਕਮਿਸ਼ਨ ਉਹ ਕਰ ਸਕਦਾ ਹੈਗਾ, ਕਿਉਂਕਿ ਅੱਜ ਤੋਂ 2 ਜਾਂ 4 ਦਿਨ ਪੰਜਾਬ ਦੀਆਂ zimni ਚੋਣਾਂ ਦੇ ਸੰਬੰਧ ਵਿੱਚ ਵੀ ਇਹ ਜਿਹੜੀ ਖਬਰ ਆਈ ਸੀ ਕਿ ਸਤੰਬਰ ਮਹੀਨੇ ਦੇ ਵਿੱਚ ਵਿੱਚ ਹੋ ਸਕਦਾ ਕਿ ਜਿਹੜੀਆਂ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਹੋ ਜਾਣ। ਬਾਕੀ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਦੇ ਤਹਿਤ ਜਿਹੜੀ ਆ ਜੰਮੂ ਕਸ਼ਮੀਰ ਦੇ ਵਿੱਚ ਸਿੱਧੂ ਸਾਹਿਬ ਚੋਣਾਂ ਦੇ ਸੰਬੰਧੀ ਚੋਣ ਕਮਿਸ਼ਨ ਨੇ ਪਹਿਲਾਂ ਕਹਿ ਦਿੱਤਾ ਸੀ ਕਿ ਅਸੀਂ ਚੋਣਾਂ ਕਰਾਉਣ ਵਾਸਤੇ ਤਿਆਰ ਹੈਗੇ ਹਾਂ। ਤਾਂ ਬੀਤੇ ਲੰਮੇ ਸਮੇਂ ਤੋਂ ਜੰਮੂ ਕਸ਼ਮੀਰ ਵਿੱਚ ਲੋਕਤੰਤਰ ਦੀ ਜਿਹੜੀ ਪ੍ਰਕਿਰਿਆ ਆ ਸਿੱਧੂ ਸਾਹਿਬ ਉਹ ਪੂਰਨ ਤੌਰ ਤੇ ਠੀਕ ਨਹੀਂ ਹੈਗੀ। ਜਦੋਂ ਧਾਰਾ 370 ਤੋੜੀ ਗਈ ਤਾਂ ਉਸ ਤੋਂ ਕਾਫੀ ਲੰਬਾ ਸਮਾਂ ਤੁਸੀਂ ਦੇਖ ਲਓ ਕਿ ਉੱਥੇ ਜਿਹੜੀਆਂ ਚੋਣਾਂ ਜਿਹੜੀਆਂ ਨੇ ਉੱਥੇ ਨਹੀਂ ਹੋਈਆਂ। ਤਾਂ ਸੁਪਰੀਮ ਕੋਰਟ ਨੇ ਵੀ ਦਖਲ ਦਿੱਤਾ ਸੀ ਉੱਥੇ ਜਿਹੜਾ ਚੋਣਾਂ ਜਿਹੜਾ ਉਹ ਕਰਵਾਈਆਂ ਜਾਣ ਤਾਂ ਜੋ ਲੋਕਤੰਤਰ ਦੀ ਪ੍ਰਕਿਰਿਆ ਨੂੰ ਪੂਰਨ ਤੌਰ ਤੇ ਬਹਾਲ ਜਿਹੜਾ ਉੱਥੇ ਰੱਖਿਆ ਜਾ ਸਕੇ। ਤੇ 3 ਵਜੇ ਪ੍ਰੈਸ ਕਾਨਫਰੰਸ ਜਿਹੜੀ ਹੈ ਚੋਣ ਕਮਿਸ਼ਨ ਦੀ ਜਿਹੜੀ ਅੱਜ ਹੋਣੀ ਆ, ਉਹਦੇ ਵਿੱਚ ਪੋਸਿਬਿਲਿਟੀ ਹੈ ਕਿ ਇਹਨਾਂ ਚੋਣਾਂ ਦੇ ਸੰਬੰਧੀ ਚੋਣ ਕਮਿਸ਼ਨ ਤਰੀਕਾਂ ਦਾ ਜਿਹੜਾ ਐਲਾਨ ਆ ਉਹ ਜਿਹੜਾ ਜ਼ਰੂਰ ਕਰ ਦੇਵੇਗਾ ਜੀ।
ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਆਏ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।